पातड़ा में रोटरी क्लब द्वारा आयोजित इस तीज समारोह रोटरी क्लब पातड़ां रॉयल ने मदर इंडिया पब्लिक स्कूल में तीज का आयोजन किया। रंगीन पोशाकों में सजी महिलाओं ने पंजाबी गीतों और डीजे की धुन पर नृत्य किया। कार्यक्रम में खीर, मालपुए और अन्य व्यंजनों का प्रबंध किया गया। महिलाओं ने विभिन्न खेलों में भाग लिया और विजेताओं को सम्मानित किया गया। इस तरह सावन के त्योहार तीज की खुशियां साझा की गईं।
6 पॉइंट घटा लो सीधा 10 अगर फुटवियर ब्लैक है।
रात का कलर ब्लैक हो गया तो क्या करें?
पॉइंट 4 अगर मैचिंग पर्स हो साथ। किस किस नेल्स के 3 पॉइंट हमने रखे हैं लॉन्ग नेल्स के। विनर वही जिसके पास, ये तो बात नहीं बनती। अंजलि जी, 45, वेरी नाइस। आगे आपके 18 के नहीं काउंट किए आपके पीछे।
ਸੰਤੋ ਬੰਤੋ ਹੋਈਆਂ ਇਕੱਠੀਆਂ, ਸੰਤੋ ਬੰਤੋ। ਬੱਦਲਾਂ ਦੀ ਆਈ ਐ, ਸੌਣ ਦਾ ਮਹੀਨਾ ਰੁੱਤ ਬੱਦਲਾਂ ਦੀ ਆਈ ਐ, ਸੌਣ ਦਾ ਮਹੀਨਾ ਰੁੱਤ ਬੱਦਲਾਂ ਦੀ ਆਈ ਐ, ਸੌਣ ਦਾ ਮਹੀਨਾ ਰੁੱਤ ਬੱਦਲਾਂ ਦੀ ਆਈ ਐ। ਤਾਨ ਛਤਰੀ ਵੇ ਜਿਹੜੀ ਲੰਡਨੋਂ ਮੰਗਾਈ ਆ, ਤਾਨ ਛਤਰੀ ਵੇ ਜਿਹੜੀ ਲੰਡਨੋਂ ਮੰਗਾਈ ਆ, ਤਾਨ ਛਤਰੀ ਵੇ ਜਿਹੜੀ ਲੰਡਨੋਂ ਮੰਗਾਈ ਆ। ਸੌਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਸੌਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ। ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਤੋਰ ਦੇ। ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਤੋਰ ਦੇ। ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਦੇ। ਸੌਣ ਮਹੀਨਾ ਦਿਨ ਤੀਆਂ ਦੇ, ਸੌਣ ਮਹੀਨਾ ਦੇ ਗੋਡੇ ਗੋਡੇ ਚਾਅ ਨੀ, ਮੈਂ ਰਿੰਨ੍ਹੀਆਂ ਸੇਵੀਆਂ, ਕਮਲੇ ਨੂੰ ਚੜ੍ਹ ਗਿਆ ਚਾਅ ਨੀ, ਮੈਂ ਰਿੰਨ੍ਹੀਆਂ ਸੇਵੀਆਂ, ਕਮਲੇ ਨੂੰ ਚੜ੍ਹ ਗਿਆ ਚਾਅ ਨੀ, ਮੈਂ ਰਿੰਨ੍ਹੀਆਂ ਸੇਵੀਆਂ, ਕਮਲੇ ਨੂੰ ਚੜ੍ਹ ਗਿਆ ਚਾਅ ਨੀ, ਮੈਂ ਰਿੰਨ੍ਹੀਆਂ ਸੇਵੀਆਂ।
ਨੀ ਮੈਂ ਰਿੰਨ੍ਹੀਆਂ ਸੇਵੀਆਂ, ਕਮਲੇ ਨੂੰ ਚੜ੍ਹ ਗਿਆ ਚਾਅ ਨੀ, ਮੈਂ ਰਿੰਨ੍ਹੀਆਂ ਸੇਵੀਆਂ।
ਮਹੀਨਾ ਰੁੱਤ ਬੱਦਲਾਂ ਦੀ ਆਈ ਐ।
ਸੌਣ ਦਾ ਮਹੀਨਾ ਰੁੱਤ ਬੱਦਲਾਂ ਦੀ ਆਈ ਐ।
ਤਾਨ ਛਤਰੀ ਵੇ ਜਿਹੜੀ ਲੰਡਨੋਂ ਮੰਗਾਈ ਐ।
ਤਾਨ ਛਤਰੀ ਵੇ ਜਿਹੜੀ ਲੰਡਨੋਂ ਮੰਗਾਈ ਐ। ਤਾਨ ਦੇ ਛਤਰੀ ਜਿਹੜੀ ਲੰਡਨ ਮੰਗਾਈ ਏ।
ਮੱਥਾ ਟੇਕਦਾ ਜੀ, ਗਿੱਧੇ ਵਿੱਚ ਜਦ ਮੈਂ ਨੱਚਾਂ, ਸੂਰਜ ਵੀ ਮੱਥਾ ਟੇਕਦਾ। ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ। ਲੁਧਿਆਣੇ ਜੱਟੀ ਨੱਚੇ,
ਪਟਿਆਲਾ ਖੜ ਖੜ ਵੇਖਦਾ। ਲੁਧਿਆਣੇ ਜੱਟੀ ਗਿੱਧਾ ਪਾਇਆ ਮੇਲ ਨਚਾਇਆ।
ਮੇਲ ਨਚਾਇਆ, ਹੋ ਗਈ ਸਾਲ ਦੀ ਸਾਰੀ ਹਾਕਾਂ ਕਰਦੀਆਂ, ਕੱਢ ਮਿੱਤਰਾ ਫੁਲਕਾਰੀ,
ਹੋ ਹਾਕਾਂ ਕਰਦੀਆਂ, ਕੱਢ ਮਿੱਤਰਾ ਫੁਲਕਾਰੀ।
ਜੀ, ਪਹਿਲੀ ਗੱਲ ਤਾਂ ਨਮਸਕਾਰ ਜੀ, ਮੈਂ doctor Nitika Gupta, principal mother India school. ਇੱਥੇ ਪ੍ਰੈਸ ਦਾ ਆਇਆਂ ਦਾ ਔਰ ਰੋਟਰੀ ਕਲੱਬ ਦੇ ਸਾਰੇ ਮੈਂਬਰਸ ਦੇ ਆਏ ਦਾ ਬਹੁਤ ਬਹੁਤ ਦਿਲੋਂ ਸਤਿਕਾਰ ਕਰਦੀ ਹਾਂ, ਬਹੁਤ ਬਹੁਤ welcome ਕਰਦੀ ਹਾਂ ਕਿ ਉਹਨਾਂ ਨੇ ਬਹੁਤ ਸੋਹਣਾ ਫੰਕਸ਼ਨ ਅੱਜ ਆਰਗੇਨਾਈਜ਼ ਕੀਤਾ ਹੈ ਤੇ ਇੱਥੇ ਅੱਜ ਲੇਡੀਜ਼ ਬਹੁਤ ਸੋਹਣਾ ਰੈਡੀ ਹੋ ਕੇ ਆਈਆਂ ਨੇਗੀਆਂ ਤੇ ਪੰਜਾਬੀ ਕਲਚਰ ਦੇ ਹਿਸਾਬ ਨਾਲ ਉਹ ਵੱਖ-ਵੱਖ ਤਰ੍ਹਾਂ ਦੀਆਂ ਪਰਫਾਰਮੈਂਸਿਸ ਦੇ ਰਹੇ ਨੇਗੇ, ਸਟੇਜ ਪਰਫਾਰਮੈਂਸਿਸ। ਸਾਡੇ ਬੱਚੇ ਬਹੁਤ ਸੋਹਣਾ ਰੈਡੀ ਹੋ ਕੇ ਆਏ ਨੇ, ਜਿਹੜੇ ਹਰ ਗੇਮ ਦੇ ਵਿੱਚ ਪਾਰਟਿਸਿਪੇਟ ਕਰ ਰਹੇ ਨੇ। ਸਭ ਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਹੈ ਜੀ। ਤੇ ਇਹ ਤਿਉਹਾਰ ਹੈ ਜਿਹੜਾ ਪੰਜਾਬ ਦੇ ਵਿੱਚ ਬਹੁਤ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਕੁੜੀਆਂ ਆਪਣੇ ਪੇਕੇ ਘਰ ਆਉਂਦੀਆਂ ਨੇ ਤੇ ਉਹਨਾਂ ਨੂੰ ਉਹਨਾਂ ਦੇ ਸਹੁਰੇ ਪਰਿਵਾਰ ਵੱਲੋਂ ਸੰਧਾਰਾ ਦੇ ਕੇ ਭੇਜਿਆ ਜਾਂਦਾ ਹੈ ਤੇ ਉਸ ਸੰਧਾਰੇ ਦੇ ਵਿੱਚ ਆਪਣਾ ਚੂੜੀਆਂ, ਟਿੱਕਾ, ਮਹਿੰਦੀ, ਬਹੁਤ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇਗੀਆਂ ਵਿੱਚ ਕਿ ਜਿਹੜੀਆਂ ਉਹਨਾਂ ਦੇ ਸ਼ਿੰਗਾਰ ਨੂੰ ਹੋਰ ਚਾਰ ਚੰਨ ਲਗਾਉਂਦੀਆਂ ਨੇ। ਤਾਂ ਮੈਂ ਤੀਜ ਦੇ ਤਿਉਹਾਰ ਦਾ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ, ਤਾਂ ਕਿ ਇਹ ਤਿਉਹਾਰ ਹੈ ਜਿਹੜਾ ਹਰ ਸਾਲ ਅਸੀਂ ਬੜੀ ਖੁਸ਼ੀ ਦੇ ਨਾਲ ਮਨਾਈਏ। ਤੇ ਅੱਜ ਮਦਰ ਇੰਡੀਆ ਦੇ ਵਿਹੜੇ ਵਿੱਚ ਆਏ ਸਾਰੇ ਰੋਟਰੀ ਮੈਂਬਰਸ ਦਾ ਮੈਂ ਦਿਲ ਤੋਂ ਧੰਨਵਾਦ ਕਰਦੀ ਹਾਂ ਜੀ। ਹਾਂਜੀ, ਤਬਦੀਲੀ ਇਸ ਚੀਜ਼ ਲਈ ਆਈ ਹੈ ਜੀ, ਪਹਿਲੇ ਜਿਹੜਾ ਬਹੁਤ ਪੁਰਾਣਾ ਟਾਈਮ ਸੀ, ਉਦੋਂ ਤਾਂ ਇਸ ਨੂੰ ਇੱਕ ਕਲਚਰ ਲਗਾ ਲਓ, ਇੱਕ ਰਿਚੁਅਲ ਦੇ ਹਿਸਾਬ ਨਾਲ ਮਨਾਇਆ ਜਾਂਦਾ ਸੀ। ਉਸ ਤੋਂ ਬਾਅਦ ਵਿੱਚ ਵਿੱਚ ਇਹਦਾ ਰੁਝਾਨ ਬਹੁਤ ਘਟ ਗਿਆ ਸੀ, ਪਰ ਹੁਣ ਪਿਛਲੇ ਕੁਝ 10 ਕੁ ਸਾਲਾਂ ਤੋਂ ਇਹਦਾ ਰੁਝਾਨ ਦੁਬਾਰਾ ਆਇਆ ਹੈ, ਜਿਹਦੇ ਵਿੱਚ ਲੇਡੀਜ਼ ਬਹੁਤ ਸੋਹਣਾ ਰੈਡੀ ਹੋ ਕੇ ਆਪਣਾ ਇੱਕ ਦੂਸਰੇ ਨੂੰ ਮਿਲਦੀਆਂ ਨੇ, ਖੀਰ ਪੂੜੇ ਬਣਾਏ ਜਾਂਦੇ ਨੇ, ਮਿੱਠਾ ਖਿਲਾਇਆ ਜਾਂਦਾ ਇੱਕ ਦੂਸਰੇ ਨੂੰ। ਖੀਰ ਪੂੜੇ ਖਿਲਾਉਣ ਦਾ ਵੀ ਇੱਕ ਮਤਲਬ ਹੁੰਦਾ ਹੈ ਜੀ ਇਹ ਟਾਈਮ ਦੇ ਵਿੱਚ ਕਿ ਇਹ ਦਿਨਾਂ ਦੇ ਵਿੱਚ ਜਿਹੜਾ ਬਲੱਡ ਸਰਕੂਲੇਸ਼ਨ ਆਪਣਾ ਕੁਝ ਪਤਲਾ ਹੁੰਦਾ, ਜਿਹਦੇ ਕਰਕੇ ਕਿ ਖੀਰ ਪੂੜੇ ਖਿਲਾ ਕੇ ਆਪਾਂ ਉਸ ਚੀਜ਼ ਨੂੰ ਸਟਰੋਂਗ ਕਰਦੇ ਹਾਂ ਆਪਣੇ ਆਪ ਨੂੰ। ਇਹ ਹੈਲਥ ਨਾਲ ਵੀ ਰਿਲੇਟ ਕਰਦਾ ਹੈ। ਤਾਂ ਰੁਝਾਨ ਵੱਧਦਾ ਜਾ ਰਿਹਾ ਜੀ ਦਿਨ ਬਰ ਦਿਨ, ਤਾਂ ਇਹੀ ਤਬਦੀਲੀ ਹੈ ਜੀ ਇਸ ਚੀਜ਼ ਵਿੱਚ।
ਵੀ ਵਧੀਆ ਉਪਰਾਲਾ।
ਤੀਆਂ ਦਾ ਤਿਉਹਾਰ ਪੰਜਾਬ ਦਾ ਮੰਨਿਆ ਪਰਮੰਨਿਆ ਤਿਉਹਾਰ ਹੈਗਾ। ਇਸ ਤਿਉਹਾਰ ਬਹੁਤ ਖੁਸ਼ੀ ਨਾਲ ਮਨਾਇਆ ਜਾਂਦਾ ਹੈ। ਅੱਜ ਮਦਰ ਇੰਡੀਆ ਸਕੂਲ ਦੇ ਵਿੱਚ ਰੋਟਰੀ ਕਲੱਬ ਵੱਲੋਂ ਮਨਾਇਆ ਜਾ ਰਿਹਾ ਤਿਉਹਾਰ ਦਿਨ ਬਹੁਤ ਹੀ ਅੱਛਾ ਤਿਉਹਾਰ ਹੈ। ਇੱਥੇ ਬੱਚੇ ਇੰਜੋਏ ਕਰ ਰਹੇ ਨੇ, ਲੇਡੀਜ਼ ਆਪਣਾ ਸਜ ਧਜ ਕੇ ਆਈਆਂ ਨੇ। ਇਹ ਤਿਉਹਾਰ ਸ਼ਿਵ ਜੀ ਤੇ ਪਾਰਵਤੀ ਨੂੰ ਵੀ ਸਮਰਪਿਤ ਹੈ। ਇਹ ਤਿਉਹਾਰ ਕ੍ਰਿਸ਼ਨ ਤੇ ਰਾਧਾ ਨੂੰ ਵੀ ਸਮਰਪਿਤ ਹੈ। ਸ਼ਿਵ ਜੀ ਨੂੰ ਬਹੁਤ ਪ੍ਰਿਆ ਸੀ ਪਾਰਵਤੀ ਮਾਤਾ, ਤਾਂ 108 ਸਾਲ ਬਾਅਦ ਪਾਰਵਤੀ ਮਾਤਾ ਜਦੋਂ ਮਿਲੀ ਸਾਵਨ ਦੇ ਮਹੀਨੇ ਦੇ ਵਿੱਚ, ਤਾਂ ਇਹ ਤਿਉਹਾਰ ਨੂੰ ਉਸ ਤਿਉਹਾਰ ਦੇ ਨਾਲ ਜੋੜਿਆ ਵੀ ਜਾਂਦਾ ਹੈਗਾ। ਤੀਆਂ ਦਾ ਵੀ, ਧੀਆਂ ਦਾ ਵੀ ਤਿਉਹਾਰ ਹੈ ਇਹ। ਧੀਆਂ ਨੂੰ ਇੱਕ ਮੌਕਾ ਮਿਲਦਾ ਸੀਗਾ ਮਾਇਕੇ ਘਰ ਆਉਣ ਦਾ। ਕੁੜੀਆਂ ਵਿਛੜ ਕੇ ਬਾਬਲ ਦੇ ਘਰੋਂ ਚਲੀਆਂ ਜਾਂਦੀਆਂ ਨੇ, ਤਾਂ ਇੱਕ ਸਾਡੇ ਰਿਚੁਅਲ ਬਣਾ ਦਿੱਤੀ ਗਈ ਬਹੁਤ ਅੱਛੀ, ਜਿਹੜੀ ਕਿ ਸਾਵਨ ਦੇ ਮਹੀਨੇ 'ਚ ਆਪਣੀਆਂ ਬੇਟੀਆਂ ਆਪਣੇ ਕੋਲੇ ਆਉਣ। ਸਾਰੀਆਂ ਬੇਟੀਆਂ ਇਕੱਠੀਆਂ ਹੁੰਦੀਆਂ ਸੀ, ਸਹੇਲੀਆਂ ਇਕੱਠੀਆਂ ਹੁੰਦੀਆਂ ਸੀ, ਫਿਰ ਉਹ ਨੱਚਦੀਆਂ, ਗਾਉਂਦੀਆਂ, ਭੰਗੜੇ ਪਾਉਂਦੀਆਂ। 7 ਦਿਨ ਦੀਆਂ ਤੀਆਂ ਪਹਿਲਾਂ ਲੱਗਦੀਆਂ ਹੁੰਦੀਆਂ ਸੀਗੀਆਂ ਪੁਰਾਣੇ ਜ਼ਮਾਨੇ ਦੇ ਵਿੱਚ, ਤਾਂ ਉਹਦੇ 'ਚ ਬੱਚੀਆਂ ਸਾਡੀਆਂ ਬਹੁਤ ਧੀਆਂ ਇੰਜੋਏ ਕਰਦੀਆਂ ਸੀ ਉਸ ਤਿਉਹਾਰ ਨੂੰ। ਤੇ ਅੱਜ ਵੀ ਮੈਂ ਕਹਿੰਦੀ ਹਾਂ, ਪਰਮਾਤਮਾ ਕਰੇ ਉਹ ਦਿਨ ਦੁਬਾਰਾ ਬੱਚਿਆਂ ਨੂੰ ਦੇਖਣ ਨੂੰ ਮਿਲਣ, ਇੰਜੋਏ ਕਰਨ।
ਨਾਮ ਹੈ ਡਾਕਟਰ ਸ਼ਾਨਮ ਸਿੰਗਲਾ। ਅੱਜ ਰੋਇਲ ਕਲੱਬ ਪਾਤੜਾਂ ਵੱਲੋਂ ਮਦਰ ਇੰਡੀਆ ਸਕੂਲ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਇੱਥੇ ਬਹੁਤ ਮਜ਼ਾ ਆ ਰਿਹਾ ਹੈ। ਸਾਰੀਆਂ ਲੇਡੀਜ਼ ਅਲੱਗ-ਅਲੱਗ ਬਹੁਤ ਵਧੀਆ ਤਿਆਰ ਹੋ ਕੇ ਆਈਆਂ ਨੇ ਪੰਜਾਬਣਾਂ ਬਣ ਕੇ। ਹੋਰ ਇੱਥੇ ਮਾਹੌਲ, ਖੇਡਾਂ ਵੀ ਹੋ ਰਹੀਆਂ ਨੇ, ਖਿਲਾਇਆ ਜਾ ਰਿਹਾ, ਗੇਮਾਂ ਖੇਲੀਆਂ ਜਾ ਰਹੀਆਂ ਤੇ ਨਾਲ ਪਰਫਾਰਮੈਂਸਿਸ ਵੀ ਦਿੱਤੇ ਜਾ ਰਹੀਆਂ ਗਾਣਿਆਂ ਦੇ ਉੱਪਰ, ਤੇ ਬਹੁਤ ਅੱਛਾ ਮਾਹੌਲ ਹੈ, ਸਾਰੇ ਬਹੁਤ ਇੰਜੋਏ ਕਰ ਰਹੇ।
ਬਹੁਤ ਅੱਛਾ ਲੱਗ ਰਿਹਾ ਜੀ, ਤੀਆਂ ਦਾ ਪ੍ਰੋਗਰਾਮ ਹੈਗਾ। ਹੁਣ ਤਾਂ ਪੰਜਾਬ 'ਚ ਵੀ ਤੀਆਂ ਬਹੁਤ ਜ਼ੋਰ ਸ਼ੋਰ ਨਾਲ ਮਨਾਉਣ ਲੱਗੇ। ਪਹਿਲੇ ਤਾਂ ਬਹੁਤ ਵਿੱਚ ਜੇ ਘਟ ਗਿਆ ਸੀਗਾ ਤੀਆਂ ਦਾ ਪ੍ਰੋਗਰਾਮ, ਹੁਣ ਹਰੇਕ ਜਗ੍ਹਾ ਦੇਖੀ ਅਸੀਂ, ਪੀਜ਼ਾ 13 'ਚ, ਕਦੀ ਸ਼ਿਵ ਮੰਦਰ 'ਚ, ਮਦਰ ਇੰਡੀਆ 'ਚ, ਸਪਾਰਕਲਿੰਗ ਕਿਡਸ 'ਚ, ਕਲੋਨੀ 'ਚ, ਸਭ ਮਿਲ ਜੁਲ ਕਰ ਦੁਬਾਰਾ ਸਾਡੇ ਆਪਣੇ ਤਿਉਹਾਰ ਦੁਬਾਰਾ ਤੋਂ ਮਨਾਉਣ ਲੱਗੀਆਂ ਨੇ ਲੇਡੀਜ਼ਾਂ, ਜਿਹੜੀਆਂ ਪਿੱਛੇ ਰਹਿ ਜਾਂਦੇ ਸੀ ਤਿਉਹਾਰ, ਹੁਣ ਦੁਬਾਰਾ ਇੰਜੋਏ ਕਰਨ ਲੱਗੇ।
ਹਰਿਆਣੇ 'ਚ ਕਿਵੇਂ ਮਨਾਉਂਦੇ ਸੀ ਹਰਿਆਣੇ 'ਚ?
ਹਰਿਆਣੇ 'ਚ ਜੀ ਮਹਿੰਦੀ ਲਗਾ ਕੇ, ਮਹਿੰਦੀ ਦਾ ਮੇਨ ਸਿੰਧਾਰੇ ਦਾ ਤਿਉਹਾਰ ਹੁੰਦਾ ਹੈ। ਪਹਿਲੇ ਸਿੰਧਾਰਾ ਆਉਂਦਾ ਹੈਗਾ, ਜਿਵੇਂ ਇੱਧਰ ਆਪਣੇ ਦੀਵਾਲੀ ਲੋਹੜੀ ਨੂੰ ਪ੍ਰੈਫਰੈਂਸ ਜ਼ਿਆਦਾ ਦੀ ਜਾਂਦੀ ਹੈ, ਉੱਥੇ ਸਿੰਧਾਰੇ ਦੀ, ਸਾਉਣ ਦੇ ਮਹੀਨੇ ਦੀ ਪੀਂਘਾਂ ਪਾ ਕੇ, ਬਹੁਤ ਉੱਚੀ ਉੱਚੀ ਪੀਂਘਾਂ ਚੜ੍ਹਾ ਕੇ ਬਹੁਤ ਇੰਜੋਏ ਕੀਤਾ ਜਾਂਦਾ ਹੈ। ਜੀ ਇੱਥੇ ਸਿੰਧਾਰਾ ਨਹੀਂ ਆਉਂਦਾ ਹੈਗਾ, ਇੱਥੇ ਸਿਰਫ ਆਪਣੇ ਸਿੰਪਲ ਜਿਹਾ ਤਿਉਹਾਰ ਮਨਾਉਂਦੇ ਨੇ ਇੰਜੋਏ ਕਰਕੇ। ਉੱਥੇ ਮਤਲਬ ਕੁੜੀਆਂ ਨੂੰ ਬਹੁਤ ਅੱਛਾ ਮਹੱਤਵ ਦਿਆ ਜਾਂਦਾ ਹੈ। ਸਾਉਣ 'ਚ ਮੋਸਟਲੀ ਬੁਲਾਇਆ ਜਾਂਦਾ ਵੀ ਸਾਉਣ 'ਚ ਜੇ ਤੀਆਂ ਆਪਣੇ ਘਰੇ ਆਉਣਗੀਆਂ ਤਾਂ ਸਾਡੇ ਦੁੱਖ ਦਰਦ ਮਿਟ ਜਾਂਦੇ ਨੇ। ਇਹ
सौम्या सिंगला है और हम यहाँ तीज का फंक्शन मना रहे हैं, जहाँ <clears throat> पार्वती शिव के लिए एक्चुअली कामना करती है कि उसके पति की लंबी उम्र हो, तो इस तरह से ये फंक्शन हम सेलिब्रेट कर रहे हैं। मदर इंडिया स्कूल में सब लेडीज़ इकट्ठे हुए हुए हैं, बहुत एंजॉय कर रहे हैं। Thank you.
ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਰੋਟਰੀ ਕਲੱਬ ਪਾਤੜਾਂ ਰੋਇਲ ਵੱਲੋਂ ਤੀਜ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਜਿਹੜਾ ਸਾਡੇ ਜਿਹੜੀਆਂ ਮਹਿਲਾਵਾਂ ਨੇ, ਨਵਵਿਆਹੁਤਾ ਔਰਤਾਂ ਨੇ, ਜਿਹੜੀਆਂ ਆਪਣੇ ਪੇਕੇ ਘਰ ਜਾਂਦੀਆਂ ਸੀ ਤੇ ਜਿਹੜਾ ਸਾਵਣ ਦੇ ਮਹੀਨੇ ਵਿੱਚ ਇਹ ਆਪਣੇ ਸਹੇਲੀਆਂ ਨੂੰ ਮਿਲ ਕੇ ਬੋਲੀਆਂ ਪਾ ਕੇ ਤੇ ਇੱਕ ਦੂਜੇ ਨੂੰ ਆਪਣੀ ਖੁਸ਼ੀ ਦਾ ਪ੍ਰਗਟਾਵਾ ਕਰਦੀਆਂ ਸੀ, ਉਸ ਕਰਕੇ ਇਸ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ। ਇੱਕ ਸਾਡੇ ਜਿਹੜੇ ਸ਼ਿਵ ਜੀ ਪਾਰਵਤੀ ਜੀ ਨੂੰ 108 ਸਾਲ ਬਾਅਦ ਜਿਹੜਾ ਮਿਲੇ ਸੀ, ਉਸ ਕਰਕੇ ਵੀ ਜਿਹੜਾ ਤੀਆਂ ਦਾ ਤਿਉਹਾਰ, ਤੀਜ ਦਾ ਤਿਉਹਾਰ ਜਿਹੜਾ ਪੁਰਾਤਨ ਸਮੇਂ ਤੋਂ ਹੀ ਮਤਲਬ ਮਨਾਇਆ ਜਾਂਦਾ ਜੀ।
ਤਬਦੀਲੀ ਕੀ ਆ ਗਈ ਇਹਦੇ 'ਚ ਹੁਣ ਜਿਹੜਾ ਆਪਣੇ ਤਿਉਹਾਰ ਮਨਾ ਰਹੇ ਹਾਂ ਅੱਜ ਤੇ ਪੁਰਾਣੇ ਸਮੇਂ ਦਾ?
ਜਿਹੜਾ ਅੱਜ ਦਾ, ਜਿਹੜਾ ਪੁਰਾਣੇ ਸਮੇਂ ਵਿੱਚ ਜਿਹੜੇ ਆਪਣੀ ਹੁਣ ਜਿਹੜੀਆਂ ਨਵੀਆਂ ਮਹਿਲਾਵਾਂ ਆ ਰਹੀਆਂ ਨੇ, ਜਿਹੜੀ ਸੰਸਕ੍ਰਿਤੀ ਹੈ, ਥੋੜ੍ਹਾ ਜਿਹਾ ਆਪਾਂ ਪੰਜਾਬੀ ਕਲਚਰ ਤੋਂ ਥੋੜ੍ਹਾ ਦੂਰ ਜਾ ਰਹੇ ਹਾਂ, ਬਟ ਹੁਣ ਜਿਹੜਾ ਅਸੀਂ ਦੇਖ ਰਹੇ ਹਾਂ ਕਿ ਹਰ ਕਲੱਬ, ਹਰ ਮੁਹੱਲੇ ਵਿੱਚ ਵੀ ਤੀਜ ਦਾ ਤਿਉਹਾਰ ਮਨਾਇਆ ਜਾ ਰਿਹਾ ਕਿ ਸਮੇਂ ਦੇ ਅਨੁਸਾਰ ਜਿਹੜੀਆਂ ਮਹਿਲਾਵਾਂ ਮਿਲ ਕੇ ਇਸ ਨੂੰ ਫਿਰ ਆਪਣੇ ਜਿਹੜੇ ਪੁਰਾਣੇ ਸਮੇਂ ਵੱਲ ਲੈ ਕੇ ਜਾ ਰਹੀਆਂ ਨੇ।
ਕੀ ਲੱਗਦਾ ਸਮਾਂ ਪੁਰਾਣਾ ਬਦਲੂਗਾ ਜਿਵੇਂ ਮਹਿਲਾਵਾਂ 'ਚ ਉਤਸ਼ਾਹ ਹੈਗਾ ਇਸ ਵਾਰ?
ਮਹਿਲਾਵਾਂ 'ਚ ਬਹੁਤ ਉਤਸ਼ਾਹ ਹੈ ਜੀ। ਅਸੀਂ ਦੇਖ ਰਹੇ ਹਾਂ ਆਪਣੇ ਜਿਹੜੇ ਹਰ ਸਕੂਲ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਹਰ ਗਲੀ ਵਿੱਚ, ਕਿ ਮਹਿਲਾਵਾਂ ਜਿਹੜੀਆਂ ਇਸ ਨੂੰ ਅੱਗੇ ਜਿਹੜੇ ਆਪਣੀ ਖੁਸ਼ੀ ਦੇ ਪ੍ਰਗਟਾਵੇ ਨੂੰ ਲੈ ਕੇ ਅੱਗੇ ਜਾ ਰਹੀਆਂ ਨੇ।
ਇਹ ਰੋਟਰੀ ਕਲੱਬ ਪਾਤੜਾਂ ਰੋਇਲ ਵੱਲੋਂ ਜੋ ਤੀਆਂ ਦਾ ਤਿਉਹਾਰ ਆ, ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ। ਇਹ ਮਦਰ ਇੰਡੀਆ ਸਕੂਲ ਦੇ ਵਿੱਚ ਮਨਾਇਆ ਜਾ ਰਿਹਾ। ਹਰ ਸਾਲ ਅਸੀਂ ਇਸ ਕਲੱਬ ਵੱਲੋਂ ਇਹ ਤਿਉਹਾਰ ਮਨਾਉਂਦੇ ਹਾਂ ਔਰ ਉਸ ਦੀ ਲੜੀਵਾਰ ਅੱਜ ਅਸੀਂ ਜਿਹੜਾ ਤੀਆਂ ਦਾ ਤਿਉਹਾਰ ਆ, ਬੜੀ ਮਨਾ ਰਹੇ ਹਾਂ। ਬਿਲਕੁਲ ਜੀ, ਕਿਉਂਕਿ ਸਾਡੇ ਪੰਜਾਬੀ ਕਲਚਰ ਆ, ਜੋ ਸਾਡਾ ਪੰਜਾਬੀ ਵਿਰਸਾ, ਇਹਨੂੰ ਲੋਕ ਅਲੋਪ ਹੁੰਦਾ ਜਾ ਰਿਹਾ। ਇਸ ਨੂੰ ਜਾਗਰੂਕ ਕਰਨ ਵਾਸਤੇ ਜੇ ਤੀਆਂ ਦਾ ਤਿਉਹਾਰ ਹੈ, ਇਹ ਮਨਾਉਣਾ ਬਹੁਤ ਜ਼ਰੂਰੀ ਹੈ।
ਹਾਂਜੀ, ਅੱਜ ਅਸੀਂ ਰੋਟਰੀ ਕਲੱਬ ਪਾਤੜਾਂ ਰੋਇਲ ਦੇ ਵੱਲੋਂ ਮਦਰ ਇੰਡੀਆ ਸਕੂਲ ਦੇ ਵਿੱਚ ਤੀਜ ਦਾ ਤਿਉਹਾਰ ਬੜੀ ਧੂਮਧਾਮ ਨਾਲ ਸੈਲੀਬ੍ਰੇਟ ਕਰ ਰਹੇ ਹਾਂ। ਇਸ ਦੇ ਵਿੱਚ ਸਾਡੇ ਰੋਟੇਰੀਅਨਸ ਜੋ ਵੀ ਫੈਮਿਲੀ ਮੈਂਬਰਸ ਨੇ, ਬੜੇ ਉਤਸ਼ਾਹਪੂਰਵਕ ਆਪਦਾ ਤਿਉਹਾਰ ਸਜ ਧਜ ਕੇ ਪੂਰੀ ਸੈਲੀਬ੍ਰੇਸ਼ਨ ਮਨਾ ਰਹੇ ਨੇ ਤੇ ਇਸ ਤੋਂ ਬੜਾ ਅਸੀਂ ਰੈਗੂਲਰ ਇਹ ਕਈ ਸਾਲਾਂ ਤੋਂ ਇਹਨੂੰ ਸੈਲੀਬ੍ਰੇਟ ਕਰਦੇ ਆ ਰਹੇ ਹਾਂ। ਜਿਵੇਂ ਅਸੀਂ ਦੇਖ ਰਹੇ ਹਾਂ, ਸਾਡੇ ਜਿਹੜੇ ਤਿਉਹਾਰ ਸੀ, ਕਾਫੀ ਲੰਮੇ ਸਮੇਂ ਤੋਂ ਇਹ ਪਿਛੜਦੇ ਜਾ ਰਹੇ ਸੀ। ਜਦੋਂ ਹੁਣ ਇਹ ਸਮਾਂ ਅਸੀਂ ਤਬਦੀਲੀ ਵੱਲ ਦੇਖ ਰਹੇ ਹਾਂ, ਜੋ ਹਰ ਵੇਲੇ ਅਸੀਂ ਦੇਖ ਰਹੇ ਹਾਂ ਵੀ ਜੋ ਵੀ ਤਿਉਹਾਰ ਆ ਰਹੇ ਨੇ, ਇਹਨੂੰ ਪੂਰੀ ਅਸੀਂ ਚੇਂਜਿੰਗ ਜਾਂਦੀਆਂ ਦੇਖ ਰਹੇ ਹਾਂ, ਜੋ ਕਿ ਇਹ ਤਿਉਹਾਰ ਤੀਜ ਲਾ ਲਓ, ਕਰਵਾ ਚੌਥ ਲਾ ਲਓ, ਮਹੱਲੇ ਪ੍ਰਤੀ ਕਲੱਬ ਜਿੰਨੇ ਵੀ ਹੈਗੇ ਨੇ, ਸੁਸਾਇਟੀਜ਼ ਲਾ ਲਓ, ਇਹਨੂੰ ਬੜੀ ਧੂਮਧਾਮ ਦੇ ਨਾਲ ਮਨਾ ਰਹੇ ਨੇ ਜੀ।